ਸਤਿਕਾਰਯੋਗ ਸਰੋਤਿਓ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਮੁਗਲ ਬਾਦਸ਼ਾਹ ਅਕਬਰ ਦੇ ਸਮੇਂ ਹੋਏ ਸੂਰਵੀਰ ਯੋਧੇ ਦੁੱਲੇ ਭੱਟੀ ਦੀ, ਜਿਸ ਬਾਰੇ ਪ੍ਰਚਲਿਤ ਹੈ ਕਿ ਉਹ ਅਮੀਰਾਂ ਦੀ ਦੌਲਤ ਲੁੱਟ ਕੇ ਗਰੀਬਾਂ ਤੇ ਲੋੜਵੰਦਾਂ ਵਿੱਚ ਵੰਡ ਦਿੰਦਾ ਸੀ। ਗੱਲ ਉਸ ਸਮੇਂ ਦੀ ਹੈ ਜਦੋਂ ਦੁੱਲੇ ਨੇ ਅਕਬਰ ਦੇ ਦਰਬਾਰੀ ਨੂਰ ਖਾਨ ਦੀ ਮਾਂ ਜਿਬਲੀ ਬੇਗਮ ਲੁੱਟ ਲਈ। ਉਹ ਆਪਣੇ ਕੱਪੜੇ ਪਾੜ ਕੇ, ਵਾਲ ਖਿਲਾਰ ਕੇ ਪਿੱਟਦੀ ਹੋਈ ਅਕਬਰ ਦੇ ਦਰਬਾਰ ਆ ਪਹੁੰਚੀ ਤੇ ਦੁੱਲੇ ਦੀ ਸ਼ਿਕਾਇਤ ਕੀਤੀ। ਤਾਂ ਅਕਬਰ ਨੇ ਆਪਣੇ ਸਿਪਾਹ ਸਲਾਰਾਂ ਨੂੰ ਕਿਹਾ, ਕੋਈ ਹੈ ਜੋ ਦੁੱਲੇ ਨੂੰ ਫੜ ਕੇ ਦਰਬਾਰ ਵਿੱਚ ਪੇਸ਼ ਕਰੇ? ਇੰਨੀ ਗੱਲ ਸੁਣ ਕੇ ਮਿਰਜ਼ਾ ਨਿਜ਼ਾਮਦੀਨ ਕਹਿਣ ਲੱਗਾ, ਉਹ ਬੋਲਿਆ ਮਿਰਜ਼ਾ ਨਿਜ਼ਾਮਦੀਨ, ਅਕਬਰ ਨੂੰ ਕਰੇ ਆ ਬੁਰਾ ਮਿਰਜ਼ਾ ਨਿਜ਼ਾਮਦੀਨ, ਸਰ ਕੀਤੀ ਕਾਬਲ ਉਹ ਦੁੱਲੇ ਵਰਗੇ ਸੂਰਮੇ ਮੇਰੇ ਨੀਰ ਧਰੇ ਨੇ। ਉਹ ਜੇ ਕਹੇ ਆਵਾਂ ਭੱਟੀ ਨੂੰ ਮਾਰ ਕੇ, ਨਹੀਂ ਤੇ ਬੰਨ੍ਹ ਆਵਾਂ ਸਹੁਰੇ ਦੀ ਬਾਹਰ। ਅਕਬਰ ਬਾਦਸ਼ਾਹ ਕਹਿਣ ਲੱਗਾ, ਦੁੱਲੇ ਨੂੰ ਜਿਉਂਦੇ ਦਰਬਾਰ ਵਿੱਚ ਪੇਸ਼ ਕਰਨਾ ਹੈ। ਇੰਨੀ ਗੱਲ ਸੁਣ ਕੇ ਮਿਰਜ਼ਾ ਨਿਜ਼ਾਮਦੀਨ ਦੁੱਲੇ ਨੂੰ ਫੜਨ ਲਈ ਆਪਣੀਆਂ ਫੌਜਾਂ ਸਮੇਤ ਇਹੋ ਚੜ੍ਹਾਈ ਕਰਦਾ ਹੈ। ਚੜ੍ਹ ਪਿਆ ਮਿਰਜ਼ਾ ਨਿਜ਼ਾਮਦੀਨ ਹੋ, ਮੇਰੀ ਲਾਗੇ ਕੁਝ ਦਿਨ ਖੇਡ ਖੇਡ ਖਿਡਾ ਲੈ, ਮੌਜਾਂ ਮਾਣ ਲੈ, ਮੈਂ ਭੱਜ ਜਾਵਣਾ ਹੋ ਕੰਗਣਾ ਕਰ ਲਿਆ। ਚੜ੍ਹ ਪਿਆ ਮਿਰਜ਼ਾ ਨਿਜ਼ਾਮਦੀਨ। ਚੜ੍ਹ ਪਿਆ ਮਿਰਜ਼ਾ ਨਿਜ਼ਾਮਦੀਨ, ਜਿਹੜਾ ਹੁਣ ਕਰੇ ਲਾਹੌਰ, ਉਹਨੇ ਘੋੜਿਆਂ ਤੇ ਪਾ ਲਈਆਂ ਪੈਂਕੜਾਂ। ਉਹਨੇ ਘੋੜਿਆਂ ਤੇ ਪਾ ਲਈਆਂ ਪੈਂਕੜਾਂ ਤੇ ਹਾਥੀਆਂ ਨੂੰ ਲਾਏ ਨੇ ਸੰਧੂਰ। ਉਹ ਠਿੱਕਰੀ ਵਾਲੇ ਦੇ ਬੰਦਣੀ, ਉਹ ਵੀਰ ਨੇ ਮੇਰੇ ਮੰਮੀ ਮੇਰੇ ਹੋਣਗੇ ਵੀ ਇਸ ਜਹਾਨ ਤੇ ਉਹ ਪੈੜਾਂ ਕੂੜੀਆਂ।
ਠੀਕਰੀ ਵਾਲੇ ਦੇ ਪਤਨੀ, ਜਿਹੜਾ ਲੰਘੂਗਾ ਕੱਢ ਕੇ ਜ਼ਰੂਰ। ਉਹ ਦਿਨ ਜਾ ਪੁੱਛਦਾ ਭਰਦੀਆਂ ਹੋਣੀਆਂ ਜਨਾਟੇ। ਮਿਰਜ਼ਾ ਪੁੱਛਦਾ ਪਾਂਧੀਆਂ, ਸ਼ਹਿਰ ਦੁੱਲੇ ਦਾ ਕਿਤਨੀ ਕੁ ਦੂਰ? ਉਹਦੇ ਵੈਰੀ ਤਾਂ ਕਹਿੰਦੇ ਆਖੜਾ। ਉਹਦੇ ਵੈਰੀ ਤਾਂ ਕਹਿੰਦੇ ਆਖੜਾ। ਵੇ ਦਰਿਆ ਦੇ ਦੁੱਲੇ ਦੇ ਦੂਰ, ਉਹ ਦੀਂਦੀਆਂ ਭੱਟੀ ਦੀਆਂ ਬੈਠਕਾਂ। ਉਹ ਦੀਂਦੀਆਂ ਭੱਟੀ ਦੀਆਂ ਬੈਠਕਾਂ, ਜਿੱਥੇ ਬੱਬਲਾਂ ਦਾ ਵਰਗਾ ਬੂਰ, ਅੱਲਾ ਪਾਕ ਦੀਆਂ ਸਭ ਰਹਿਮਤਾਂ। ਅੱਲਾ ਪਾਕ ਦੀਆਂ ਸਭ ਰਹਿਮਤਾਂ, ਅੰਨ ਧਨ ਉੱਥੇ ਭਰਪੂਰ। ਉੱਥੇ ਇੱਜ਼ਤਾਂ ਹੋ ਮੇਰੀ ਦਾਤ ਓਏ, ਉੱਥੇ ਇੱਜ਼ਤਾਂ ਬਹੁਤੀਆਂ ਬਹੁਤੀਆਂ ਹੋ, ਰਗ ਰਾਗ ਤੇ ਨਸ਼ੇ ਦਾ ਸਰੂਰ। ਖੜੀ ਮਾਂ ਅੱਧ ਆਉਂਦੀ ਰਾੜ ਦੀ, ਰਾੜ ਦੀ, ਮਾਂ ਅੱਧ ਆਉਂਦੀ ਰਾੜ ਦੀ, ਉਹ ਹੰਬੀ ਭਰਨ ਸੇ ਪੈਣ ਹਜ਼ੂਰ। ਯਾਦ ਰੱਬਾ, ਯਾਦ ਰੱਬਾ, ਜਗ ਰਹਿੰਦੀਆਂ ਹੋ ਮੱਲ੍ਹਾਂ ਤੇਰੀਆਂ, ਜਗ ਵਿੱਚ ਰਹਿੰਦੀਆਂ ਹੋ ਦੁੱਲਿਆ ਤੇਰੀਆਂ। ਹਾਂ ਜੀ ਹਾਂ, ਵਾਰਾਂ ਦੁਨੀਆ ਜਾਣ।